ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਦੋ ਵਹਿੜਾਂ ਵਿਕਾਊ ਆ ਜੀ, ਸੂਈਆਂ ਵੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਬਾਈ ਜੀ ਆਪਣਾ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਵੀ ਮੋਗਾ, ਤਹਿਸੀਲ ਵੀ ਮੋਗਾ ਬਾਈ।
ਹਾਂਜੀ, ਠੀਕ ਹੈ ਜੀ।
ਹਾਂ
ਹਾਂਜੀ ਬਾਈ, ਵਹਿੜਾਂ ਆਪਣੇ ਨੂੰ ਦੱਸੋ ਜੀ ਜਾਣਕਾਰੀ।
ਬਹਿਣਾ ਬਾਈ, ਦੋ ਸੂਈਆਂ ਵਾਂ ਆਪਣਾ, ਇੱਕ ਪਲੂਣ ਵੱਛੀ ਆ, ਦੂਜੇ ਸੂਏ ਸੂਈ ਵੀ ਆ।
ਠੀਕ ਹੈ ਜੀ।
ਹਾਂ, ਆਪਣਾ ਨੇੜੇ ਪਿੰਡ ਆ, ਇਧਰ ਰਾਮੂ ਵਾਲਾ ਰਹਿ ਗਿਆ, ਇਧਰ ਬਦਨੀ ਆ, ਇਧਰ ਵੱਡਾ ਬੁੱਟਰ ਦੇ ਨਾਲ ਛੋਟਾ ਬੁੱਟਰ, ਮੇਨ ਹਾਈਵੇ ਸਾਹਮਣੇ ਹੀ ਦਿੰਦਾ।
ਪਹਿਲੀ, ਹਾਂਜੀ, ਠੀਕ ਹੈ ਜੀ।
ਹਾਂ,
ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਬਾਈ ਦੂਜਾ ਸੂਆ, ਪਰਸੋਂ ਦੀ ਸੂਈ ਆ ਤੇ ਇਹਦੇ ਥੱਲੇ ਬੌਲੀ ਹੋਊਗੀ 14 ਕਿਲੋ, ਕੋਈ 13 ਕਿਲੋ ਵੀਰ ਭਰਾ ਕੋਈ ਮੰਨ ਕੇ ਦੋ ਡੰਗ ਚਾਰ ਡੰਗ ਕੋਈ ਚੋਲੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਪਲੂਨ ਦਾ ਇਹਦਾ 18 ਕਿਲੋ ਦਿੱਤਾ, ਇੱਥੇ 20 ਕਿਲੋ ਦੇਣ ਦੀ ਕਪੈਸਿਟੀ ਆ ਵੱਛੀ ਦੀ।
ਠੀਕ ਹੈ ਜੀ। ਰੇਟ ਭਰਾ ਪਹਿਲੀ ਦੱਸ ਦਿਓ।
ਹਾਂ, ਰੇਟ ਆਪਣੇ ਅੱਗੇ ਵੀ ਜਾਇਜ਼ ਹੀ ਹੁੰਦੇ ਆ ਵੀਰੇ, ਇਹਦਾ 56,000 ਰੁਪਏ।
56,000।
ਹਾਂ, ਕੋਈ 65 ਨਹੀਂ, ਕੋਈ 70 ਨਹੀਂ, 56,000 ਚੋਂ ਮਾਨ ਤਾਨ ਕਰ ਦਾਂਗੇ।
ਠੀਕ,
ਦੁੱਧ 20 ਕਿਲੋ ਹੀ ਪਾ ਦੇਣਾ ਬੈਠ ਨੇ।
ਤੋਰ ਦੋ ਭਰਾ। ਲੋ ਭਰਾ, ਮਗਰ ਵੱਛਾ।
ਮਗਰ ਇਹਦੇ ਵੱਛਾ ਵਾ। ਹਾਂ,
ਲੋ ਭਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਵੈੜ ਆ, ਦੇਖ ਸਕਦੇ ਹੋ ਲੇਵਾ ਲੂਵਾ।
ਬਾਕੀ ਕੱਦ ਵਾਲੀ ਆ, ਕੋਈ ਛੋਟੀ ਨਾ ਮੰਨੇ ਵੀਰ ਭਰਾ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਕਰਮਾਂ ਵਾਲੀ ਦਾ ਕੱਦ ਬੈੱਡ ਦੇਖ ਸਕਦੇ ਹੋ। ਲਓ ਜੀ, ਮੋੜ ਦੋ ਭਰਾ। ਲਓ ਜੀ,
ਤੂੰ ਠੰਡੀ ਸੀ ਨਾ, ਜਿਵੇਂ ਮਰਜ਼ੀ ਬਹਿ ਜੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ,
ਹਾਂ,
ਫੇਸ ਦੇਖ ਸਕਦੇ ਹੋ।
ਇਹ ਅੱਜ ਆਪਣੇ ਕੋਲ ਤੜਕੀ ਆਈ ਹੈ ਨਾ, ਹਾਂ ਤਾਂ ਹੀ ਥੋੜੀ ਉੱਪਰ ਆ।
ਠੀਕ ਹੈ ਜੀ, ਠੀਕ ਹੈ। ਮਾੜਾ ਇੱਧਰ ਨੂੰ ਕਰਕੇ ਰੋਕ ਲਓ ਸਾਈਡ ਜਿਹਦੇ ਆਪਾਂ ਮਾੜਾ ਥਣ ਦਿਖਾ ਦਈਏ ਲੇਵਾ। ਬਾਈ ਇੱਥੇ ਰੋਕ ਲਓ ਜੀ। ਲਓ ਭਰਾ, ਥਣ ਦੇਖ ਸਕਦੇ ਹੋ ਚੰਗੀ ਤਰ੍ਹਾਂ।
ਥਣ ਥੁਣ ਤਾਂ ਬਹੁਤ ਚੰਗਾ, ਚਵਾਈ ਵੀ ਬਹੁਤ ਚੰਗੀ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਇੱਕ ਮਿੰਟ, ਆਪਾਂ ਧਾਰਾਂ ਵੀ ਮਰਵਾ ਦਾਂਗੇ ਜੀ।
ਹਾਂ, ਧਾਰਾਂ ਵੀ ਮਾਰਦਾ ਕੋਈ ਨੀ ਵੀਰੇ।
ਠੀਕ ਹੈ ਜੀ, ਠੀਕ।
ਹਾਂ,
ਲਓ ਜੀ ਭਰਾ, ਤਿੰਨੇ ਸਾਈਡਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਕੋਈ ਜ਼ੂਮ ਨਹੀਂ ਕਰਿਆ ਵਾ, ਵੈੜ ਤੁਹਾਡੇ ਸਾਹਮਣੇ ਆ। ਬਾਈ ਦਾ ਕੱਦ ਦੇ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ।
ਕੱਦ ਫੁੱਲ ਹਾਈ ਸਾਈਜ਼ ਹੀ ਆ ਬਾਈ।
ਠੀਕ ਹੈ ਜੀ। ਮਾੜੀਆਂ ਮਾਰੋ ਬਾਈ ਧਾਰਾਂ। ਲਓ ਭਰਾ, ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ। ਲਓ ਜੀ, ਮਾਰ ਦੋ ਜੀ ਇੱਧਰ। ਲਓ ਜੀ, ਚੈੱਕ ਕਰ ਸਕਦੇ ਭਰਾ।
ਲਓ ਜੀ,
ਠੀਕ ਹੈ, ਮੂਹਰਲੇ ਥਣ ਆ। ਠੀਕ ਹੈ ਜੀ। ਲਓ ਜੀ, ਬਹੁਤ ਸੋਹਣੀ ਧਾਰ ਆ। ਠੀਕ ਹੈ ਜੀ, ਠੀਕ ਹੈ ਭਰਾ, ਠੀਕ ਹੈ, ਠੀਕ ਹੈ,
ਚਵਾਈ ਦੀ ਤਾਂ ਬਾਈ ਬਾਹਲੀ ਬੰਬ ਆ ਗਾ।
ਠੀਕ ਹੈ ਜੀ, ਠੀਕ ਹੈ,
ਹਾਂ, ਹੁਣ ਵੱਛੀ ਪਸਮੀ ਹੁਣ ਦਿਖਾ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ। ਛੋਟਾ ਬੁੱਟਰ ਬਾਈ ਦਾ ਭਰਾ, ਵੱਧ ਜਾਣਕਾਰੀ ਬਾਈ ਤੋਂ।
ਫੇਰ ਆਪਾਂ ਤੋੜ ਕੇ ਦਿਖਾ ਦਿੰਦੇ ਵੀਰੇ, ਮਾੜੀ ਗਾਂ ਹੁਣ ਉਤਰੀ ਵੀ ਹੈ, ਉਹ ਤੋੜ ਕੇ ਦਿਖਾ ਦਿੰਦੇ, ਮਾੜੀ ਉਤਰੀ ਆ ਵੱਛੀ ਹੁਣ।
ਹਾਂਜੀ, ਠੀਕ ਹੈ ਜੀ। ਲਓ ਭਰਾ, ਤੋਰਾ ਫਿਰ ਤੁਹਾਨੂੰ ਦਿਖਾ ਦਾਂ। ਲਓ ਜੀ, ਅੰਦਾਜ਼ਾ ਤੁਸੀਂ ਲਾ ਸਕਦੇ ਘਰ ਬੈਠੇ ਹੀ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਮੋੜ ਲਓ ਜੀ, ਮੋੜ ਲਓ। ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਬਾਈ ਕਹਿੰਦਾ ਦੁਬਾਰੇ ਆਪਾਂ ਫੇਰ ਤੋਰਤੀ। ਲਓ ਜੀ।
ਆਪਣੇ ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦੇ ਬਾਈ, ਮੁੱਲ ਬਾਹਲਾ ਨਹੀਂ ਕਰਦੇ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂ ਵੀ ਆਪਾਂ ਕੋਈ ਬਾਹਲਾ, ਆਪਾਂ 1000 2000 ਨਾਲ ਪਸ਼ੂ ਦੇਣ ਵਾਲੇ ਆ ਬਾਈ।
ਠੀਕ ਠੀਕ ਹੈ ਜੀ, ਠੀਕ। ਲਓ ਭਰਾ, ਬਾਈ ਦੇ ਰੇਟ ਪਹਿਲਾਂ ਵੀ ਬਹੁਤ ਜਾਇਜ਼ ਹੁੰਦੇ ਆ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਦੱਸੋ ਜੀ ਜਾਣਕਾਰੀ।
ਇਹ ਪਹਿਲਾ ਸੂਆ ਬਾਈ, 6 ਦੰਦ ਮੂੰਹ ਆ।
ਹਾਂਜੀ,
ਅੱਜ ਇਹਨੂੰ 10 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਤੇ ਇਹਦੇ ਥੱਲੇ ਮੰਨ ਲਾ ਦੁੱਧ ਮੰਨ ਲੈ, ਕੋਈ ਬੋਲਾ ਮੰਨ ਲੈ, ਹੋਊਗਾ ਬਾਈ 13 ਕਿਲੋ 12 ਕਿਲੋ, ਕੋਈ 2 ਡੰਗ 4 ਡੰਗ ਕੋਈ ਚੋਲੇ।
ਹਾਂਜੀ, ਠੀਕ ਹੈ। ਬੱਚਾ ਤੇ ਰੇਟ ਭਰਾ ਜਾਇਜ਼ ਆ, ਪਹਿਲਾਂ ਦੱਸ ਦਿਓ।
ਮਗਰ ਵੱਛਾ ਇਹਦੇ ਬਾਈ। ਇਹਦਾ ਕੋਈ 45 ਨੂੰ ਕੋਈ ਬਾਈ 46 ਨਹੀਂਗਾ, ਆਪਾਂ 41,000 ਚੋਂ ਮਾਨ ਤਾਨ ਕਰਾਂਗੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ, ਉਹ ਬੱਚਾ ਦੇਖ ਸਕਦੇ ਹੋ।
ਹਾਂ ਬਾਕੀ ਸਿੰਗਾਂ ਦੀ ਬਾਈ ਝੁੰਗੀ ਆ, ਮਾੜੇ ਮਾੜੇ ਸਿੰਗਾ ਦਿਖਾ ਦੇ, ਕੋਈ ਮਾਰਦੀ ਨਹੀਂ ਕੁਛ ਨਹੀਂ, ਦੋਨੇ ਪਾਸੇ ਬਹਿ ਕੇ ਚੋ ਲਊਗਾ ਬੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ ਠੰਡੀ ਸੀਲ ਇੰਨੀ ਆ।
ਤੋਰ ਦੋ ਭਰਾ।
ਹਾਂ
ਲਓ ਭਰਾ, ਬਾਈ ਨੇ ਰੇਟ ਆਪਾਂ ਨੂੰ ਦੱਸਤਾ, ਬਾਈ ਦੇ ਰੇਟ ਬਿਲਕੁਲ ਜਾਇਜ਼ ਹੁੰਦੇ ਆ। ਤੋਰਾ ਤਾਰਾ ਠੀਕ ਹੈ ਜੀ।
ਵੱਛੀ ਦਿਖਾ ਦੇ ਪਿੱਛੋਂ।
ਬਾਕੀ ਲੇਵਾ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ,
ਇਹ ਗੱਲ ਨੀ ਬਾਈ ਕਹਿਣ ਦੀ ਉੱਪਰ ਦੀ, 2 4 ਡੰਗ 6 ਡੰਗ ਕੋਈ ਚੋਲੇ ਵੀਰ ਭਰਾ।
ਠੀਕ ਹੈ ਜੀ, ਠੀਕ
ਹਾਂ ਚੁਆਈ ਦੋਨੇ ਪਾਸੇ ਬਹਿ ਕੇ ਕਰਾਉਂਦੀ ਹੈ, ਕੋਈ ਲੱਤ ਨਹੀਂ ਬਾਹ ਨਹੀਂ, ਜੇ ਕੋਈ ਲੱਤ ਮਾਰ ਜੇ ਫਿਰ ਵੀ ਜ਼ਿੰਮੇਵਾਰੀ ਹੈ ਬਾਈ।
ਠੀਕ ਹੈ, ਠੀਕ ਹੈ ਜੀ, ਠੀਕ।
ਹਾਂ
ਲਓ ਭਰਾ, ਕਰਮਾਂ ਵਾਲੇ ਦਾ ਥਣ ਬਹੁਤ ਸੋਹਣਾ ਲੱਗਿਆ ਵਾ, ਦੇਖ ਸਕਦੇ ਹੋ। ਤੋਰਾ ਤਾਰਾ
ਬਾਕੀ ਸਿੰਗ ਦਿਖਾ ਦੇ, ਮਾੜੇ ਮਾੜੇ ਵਾਲਾ ਸਿੰਗ ਨਾ ਕਰੋ, ਸਿੰਗ ਸਿੰਗ ਤਾਂ ਮਾੜੇ ਮਾੜੇ ਹੀ ਆ ਬਾਈ।
ਠੀਕ ਹੈ ਜੀ, ਠੀਕ। ਬਾਕੀ ਬਈ ਕੱਦ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਨਾ। ਲਓ ਜੀ, ਲਓ ਜੀ, ਇਹ ਅੰਦਾਜ਼ਾ ਲਾ ਸਕਦੇ ਹੋ, ਚੈੱਕ ਕਰ ਸਕਦੇ ਹੋ। ਤੁਹਾਨੂੰ ਸਾਈਡਾਂ ਦਿਖਾ ਦੇਣੇ ਸਾਰੀਆਂ।
ਦਿਖਾ ਦੇ, ਦਿਖਾ ਦੇ।
ਲਓ ਜੀ,
ਥੋੜੀਆਂ ਬਾਹਰ ਕਰਕੇ ਨਾ ਡਰਦੀਆਂ ਬੱਚਿਓਂ, ਠੰਡੀ ਸੀਲ ਤਾਂ ਬਾਹਲੀ ਆ, ਉਹ ਥੋੜੀ ਡਰੀ ਜਾਂਦੀ ਬਾਹਰ ਬੰਨੀ ਕਰਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਹਾਂ
ਠੀਕ ਹੈ ਜੀ।
ਦਿਖਾ ਦੇ।
ਲਓ ਭਰਾ, ਬਾਈ ਦਾ ਪਿੰਡ ਛੋਟਾ ਬੁੱਟਰ, ਠੀਕ ਹੈ ਜੀ। ਬਾਈ ਜੀ ਕੋਲ ਦੋ ਗਾਵਾਂ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਦੋਨੇ ਤਾਜ਼ੀਆਂ ਸੂਈਆਂ ਵੀਆਂ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ। ਠੀਕ ਹੈ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.